ਹਾਂਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਭਗਤ ਰਵਿਦਾਸ ਜੀ ਦੇ ਬਚਨਾਂ ਤੋਂ, ਜਿਹਨਾਂ ਨੇ ਗੁਰਬਾਣੀ ਵਿੱਚ ਉਹ ਕਹੇ ਫਰਮਾਨ ਕਰਦੇ ਹਨ, ਤੁਮ ਕਹੀਅਤ ਹੋ ਜਗਤ ਗੁਰ ਸੁਆਮੀ, ਹਮ ਕਹੀਅਤ ਕਲਯੁਗ ਕੇ ਕਾਮੀ, ਇਨ ਪੰਚਨ ਮੇਰੋ ਮਨ ਜੋ ਬਿਗਾਰਿਓ, ਪਲ ਪਲ ਹਰ ਜੀ ਤੇ ਅੰਤਰ ਪਾਰਿਓ। ਉਹ ਇੱਥੇ ਕਹਿੰਦੇ ਹਨ ਕਿ ਤੁਹਾਨੂੰ ਜਗਤ ਗੁਰ ਸੁਆਮੀ ਕਹਿੰਦੇ ਆ, ਦੁਨੀਆ ਸਾਰੀ ਇੱਦਾਂ ਕਹਿੰਦੀ ਆ, ਤੇ ਪਰ ਅਸੀਂ ਕਲਯੁਗ ਦੇ ਕਾਮੀ ਆ। ਅਸੀਂ ਦਾ ਮਤਲਬ ਆਪਾਂ ਸਾਰਿਆਂ ਦੀ ਗੱਲਬਾਤ ਇਕੱਲੇ ਕਾਮ ਤੋਂ ਬਾਅਦ ਉਹਨਾਂ ਨੇ ਇਹ ਵੀ ਨਾਲ ਹੀ ਕਹਿਤਾ ਕਿ ਇਨ ਪੰਚਨ ਮੇਰੋ ਮਨ ਜੋ ਵਿਗਾਰਿਓ, ਵੀ ਇਹਨਾਂ ਪੰਜਾਂ ਨੇ ਮੇਰਾ ਮਨ ਵਿਗਾੜਤਾ ਤੇ ਵੀ ਮਨ ਨੂੰ ਪਾੜਦੇ ਆ ਹਰ ਵਾਰ, ਪਲ ਪਲ ਹਰ ਜੀ ਤੇ ਅੰਤਰ ਪਾਰਿਓ, ਵੀ ਪਲ ਪਲ ਮੇਰੇ ਵਿੱਚ ਅੰਤਰ ਪਾੜਦੇ ਆ, ਮੇਰੇ ਮਨ ਨੂੰ ਵਿਕਾਰਾਂ ਵਿੱਚ ਸਿੱਟਦੇ ਆ। ਤੇ ਇਹ ਆਪਣੀ ਗੱਲ ਕੀਤੀ ਆ ਉਹਨਾਂ ਨੇ ਆਪਣੇ ਸਾਰੇ ਸੰਸਾਰ ਤੇ ਜਿਹੜੇ ਜੀਵ ਵਿਚਰਦੇ ਆ, ਇਹਨਾਂ ਪੰਜਾਂ ਨੇ ਕਿੱਦਾਂ ਫਸਦੇ ਆ ਤੇ ਕਿੱਦਾਂ ਦੁਨੀਆ ਦੇ ਵਿੱਚ ਆਪਣਾ ਜੀਵਨ ਬਰਬਾਦ ਹੁੰਦਾ। ਵੀ ਜੀਵਨ ਆਪਾਂ ਨੂੰ ਪਰਮਾਤਮਾ ਨੇ ਦਿੱਤਾ, ਜਿਸ ਨੂੰ ਗੁਰਬਾਣੀ ਵਿੱਚ ਕਹਿੰਦੇ ਆ, ਮਰਨ ਲਿਖਾਏ ਮੰਡਲ ਮੇ ਆਏ, ਜੀਵਨ ਸਾਜੇ ਮਾਈ, ਇੱਕ ਚੱਲੇ ਹਮ ਦੇਖਿਆ ਸੁਆਮੇ ਤੇ ਬਲੰਤੀ ਆਈ। ਤੇ ਇਹ ਇੱਕ ਜੀਵਨ ਸਵਾਰ ਕੇ ਚਲਾ ਜਾਂਦਾ, ਮਰਨ ਲਿਖਾ ਕੇ ਮੰਡਲ 'ਚ ਸੰਸਾਰ 'ਚ ਖੇਡਣ ਆਉਂਦਾ। ਤੇ ਇੱਕ ਦੂਜੇ ਤੇ ਪਾਸੇ ਨਾਲ ਹੀ ਉਹਨਾਂ ਨੇ ਉਹ ਲਿਖਤਾ ਵੀ ਮਰਨ ਲਿਖਾਏ ਮੰਡਲ ਮੇ ਆਏ, ਜਨਮ ਪਦਾਰਥ ਦੁਬਿਧਾ ਖੋਵੈ, ਆਪ ਨਾ ਚੀਨਸ ਭਰਮ ਭਰਮ ਰੋਵੈ। ਵੀ ਇੱਕ ਇੱਦਾਂ ਭਰਮ ਭਰਮ ਦੇ ਵਿੱਚ ਤੁਰਿਆ ਫਿਰਦਾ, ਭਟਕਦਾ, ਸੰਸਾਰ ਤੋਂ ਚਲਾ ਜਾਂਦਾ, ਮਰਨ ਲਿਖਾ ਕੇ ਆਉਂਦਾ ਆਪਦਾ ਸਮਾਂ ਜਿੰਨਾ ਦਿੱਤਾ ਪਰਮਾਤਮਾ ਨੇ, ਵੀ ਸਵਾਸ ਜਿੰਨੇ ਲਿਖੇ ਉਹ ਵੀ ਗੁਰਬਾਣੀ ਦੇ ਵਿੱਚ ਲਿਖਿਆ, ਗਿਣ ਘਾਲੇ ਸਭ ਦਿਵਸ ਸਾਸ ਨਾ ਵੜਨ ਘਟਣ ਤਿਲਸਾਰ। ਵੀ ਉਹ ਤਿਲਸਾਰ ਵੀ ਵਧਣੇ ਘਟਣੇ ਨਹੀਂ, ਉਹ ਲਿਖ ਕੇ ਭੇਜੇ ਆ ਪਰਮਾਤਮਾ ਵੱਲੋਂ ਨਿਸ਼ਚਿਤ ਆ। ਤੇ ਇਹ ਤੁਸੀਂ ਵੇਖੋ ਵੀ ਜੀਵਨ ਨੂੰ ਸਵਾਰ ਕੇ ਜਾਣਾ ਤੇ ਕਿ ਵਿਗਾੜ ਕੇ, ਜਨਮ ਪਦਾਰਥ ਦੁਬਿਧਾ ਖੋਵੈ, ਆਪ ਨਾ ਚੀਨਸ ਭਰਮ ਭਰਮ ਰੋਵੈ। ਵੀ ਆਪਾਂ ਪਛਾਣਿਆ ਨਹੀਂ ਤੇ ਇਦਾਂ ਹੀ ਸੰਸਾਰ ਤੋਂ ਰੋਂਦਾ ਚਲਾ ਗਿਆ। ਹੁਣ ਇਹਦੇ ਵਿੱਚ ਗੱਲ ਕਰਦੇ ਹਾਂ ਵੀਡੀਓ ਦੇ ਵਿੱਚ ਕਿ ਵੀ ਜਿਹੜਾ ਆਪਣੇ ਦੁਸ਼ਮਣ ਹੈ ਸੰਸਾਰ ਦੇ ਵਿੱਚ, ਆਪਾਂ ਹਰੇਕ ਨੇ ਦੁਸ਼ਮਣੀ ਪਾਲੀ ਆ, ਕਿਸੇ ਨੇ ਕਿਹਦੇ ਨਾਲ ਪਾਲੀ, ਕਿਸੇ ਨੇ ਕਿਹਦੇ ਨਾਲ ਪਾਲੀ ਆ, ਹਰ ਜਗ੍ਹਾ 'ਤੇ ਦੁਸ਼ਮਣ ਆ। ਭਾਵੇਂ ਤੁਸੀਂ ਬਾਹਰਲੇ ਦੇਸ਼ਾਂ 'ਚ ਰਹਿੰਦੇ, ਭਾਵੇਂ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ ਰਹਿੰਦੇ, ਕਿਤੇ ਵੀ ਆ, ਦੁਸ਼ਮਣੀ ਆਪਣੀ ਹਰ ਜਗ੍ਹਾ ਵਾ। ਤੇ ਦੁਸ਼ਮਣ ਆਪਾਂ ਕਿਹਨਾਂ ਨੂੰ ਚਾਹੁੰਦਾ ਵਾ? ਗੁਰਬਾਣੀ ਦੇ ਤੌਰ 'ਤੇ ਲਾ ਲਈਏ ਜਾਂ ਸੰਸਾਰਕ ਜੀਵਨ ਨੂੰ ਤੁਸੀਂ ਜਿੱਤਣਾ ਕਿੱਦਾਂ ਵਾ, ਜਿੱਦਾਂ ਦੁਸ਼ਮਣੀ ਪਾ ਕੇ। ਤੁਹਾਡੇ ਦੁਸ਼ਮਣ ਕੌਣ ਆ? ਪੰਜ ਚੋਰ, ਜਿਨ੍ਹਾਂ ਨੂੰ ਆਪਾਂ ਭਗਤ ਰਵਿਦਾਸ ਜੀ ਦੇ ਸ਼ਬਦ ਸ਼ੁਰੂ 'ਚ ਹੀ ਇਹਨਾਂ ਨੇ ਕਹਿਤਾ, ਇਨ ਪੰਚ ਨੇ ਮੇਰੋ ਮਨ ਜੋ ਵਿਗਾਰਿਓ, ਵੀ ਇਹਨਾਂ ਪੰਜਾਂ ਨੇ ਮੇਰਾ ਮਨ ਵਿਗਾੜਤਾ। ਪੰਜ ਚੋਰ, ਜਿਹਨੂੰ ਗੁਰਬਾਣੀ ਕਹਿੰਦੀ ਪੰਜ ਇਸ ਦੇਹੀ ਮੈਂ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੇ ਪੁਕਾਰਾ। ਵੀ ਪੰਜ ਚੋਰ ਇਹ ਦੇਹੀ ਦੇ ਵਿੱਚ ਵਸਦੇ ਆ, ਹੁਣ ਇੱਦਾਂ ਦਿਖਦੇ ਨਹੀਂਗੇ, ਤੇ ਇਹ ਆਪਣੇ ਦੁਸ਼ਮਣ ਆ। ਦੁਸ਼ਮਣ ਕਿੱਦਾਂ ਵਾ? ਆਪਾਂ ਦੁਸ਼ਮਣੀ ਇੱਦਾਂ ਪਾਲੀ ਜਾਂਦੇ ਆ ਕਿ ਸੰਸਾਰ ਦੇ ਵਿੱਚ ਲੋਕਾਂ ਨਾਲ ਵੈਰ ਪਾ ਕਮਾ ਲਿਆ, ਕਾਮ ਕ੍ਰੋਧ ਕਰ ਲਿਆ, ਕਿਸੇ 'ਤੇ ਗੁੱਸਾ ਕਰ ਲਿਆ, ਲੋਭ ਕਰ, ਲੋਭ ਦੇ ਵੱਸ ਪੈ ਕੇ ਠੱਗੀਆਂ ਮਾਰਦਾ ਬੰਦਾ, ਲੋਭ ਮੋਹ ਪੈ ਕੇ, ਮੋਹ ਦੇ ਵੱਸ ਪੈ ਕੇ ਬੰਦਾ ਆਪਾ ਭੁੱਲ ਜਾਂਦਾ, ਮੋਹ 'ਚ ਫਸ ਜਾਂਦਾ, ਪਰਿਵਾਰ ਦੇ ਮੋਹ 'ਚ, ਸੰਸਾਰ ਦੇ ਮੋਹ 'ਚ।
ਤੇ ਫਿਰ ਹੰਕਾਰ, ਹੰਕਾਰ ਬੰਦੇ ਨੂੰ ਇੰਨਾ ਫਸਾ ਲੈਂਦਾ ਕਿ ਬੰਦਾ ਆਪਣਾ ਭੁੱਲ ਜਾਂਦਾ ਕਿ ਮੈਂ ਕੌਣ ਆ ਤੇ ਕੀ ਕਰਨਾ ਹੈ ਕੀ ਨਹੀਂ। ਉਹ ਹੰਕਾਰੀ ਇੰਨਾ ਜ਼ਿਆਦਾ ਹੋ ਜਾਂਦਾ ਕਿ ਉਹ ਕਹਿੰਦਾ ਮੇਰੇ ਤੋਂ ਬਿਨਾਂ ਦੁਨੀਆ 'ਤੇ ਕੋਈ ਹੋਰ ਹੈ ਹੀ ਕੋਈ ਨਹੀਂ। ਤੇ ਜਿੱਦਾਂ ਇਹਦੇ 'ਤੇ ਇੱਕ ਛੋਟੀ ਜਿਹੀ ਕਹਾਣੀ ਆ, ਤੁਹਾਨੂੰ ਉਹ ਸੁਣਾ ਦਈਏ ਕਿ ਜੰਗਲ ਦੇ ਵਿੱਚ ਸ਼ੇਰ ਜਾਂਦਾ ਤੁਰਿਆ ਤੇ ਗਧਾ ਮਿਲ ਜਾਂਦਾ। ਗਧਾ ਉਹਨੂੰ ਕਹਿੰਦਾ ਵੀ ਸ਼ੇਰ ਕਹਿੰਦਾ ਮੈਂ ਤੇਰੇ ਨਾਲ ਲੜਨਾ ਵਾ, ਗਧਾ ਸ਼ੇਰ ਨੂੰ ਕਹਿੰਦਾ। ਤੇ ਸ਼ੇਰ ਚੁੱਪ ਕਰਕੇ ਤੁਰ ਪੈਂਦਾ, ਕੁਛ ਨਹੀਂ ਬੋਲਦਾ ਨਹੀਂ ਸ਼ੇਰ। ਤੇ ਇੰਨੇ ਦੇ ਵਿੱਚ ਕੋਈ ਲੂੰਬੜ ਨਾਲ ਖੜਾ, ਉਹ ਗੱਲ ਸੁਣੀ ਜਾਂਦਾ ਹੁੰਦਾ। ਤੇ ਉਹ ਕਹਿੰਦਾ ਵੀ ਸ਼ੇਰ ਨੂੰ ਰੋਕ ਕੇ ਪੁੱਛਦਾ, ਉਹਨੇ ਗੱਲਬਾਤ ਪੂਰੀ ਸੁਣੀ ਹੁੰਦੀ ਵੀ ਕੀ ਗੱਲ ਹੋਈ ਆ। ਉਹ ਰੋਕ ਕੇ ਪੁੱਛਦਾ ਵੀ ਸ਼ੇਰ ਤੂੰ ਇੰਨਾ ਤਕੜਾ, ਤੂੰ ਬਲਵਾਨ, ਤੈਨੂੰ ਰਾਜਾ ਕਹਿੰਦੇ ਆ ਸਾਰੀ ਆਪਣੇ ਜੰਗਲ ਦਾ, ਤੇ ਤੂੰ ਇੱਕ ਗਧੇ ਤੋਂ ਡਰ ਗਿਆ? ਉਹ ਸ਼ੇਰ ਕਹਿੰਦਾ ਵੀ ਆ ਤੈਨੂੰ ਗੱਲ ਦੱਸਦਾ ਵੀ ਉਹ ਤਾਂ ਗਧਾ ਵਾ। ਪਹਿਲੀ ਗੱਲ ਤਾਂ ਲੋਕਾਂ ਨੇ ਇਹ ਮਜ਼ਾਕ ਬਣਾਉਣਾ ਸੀ ਜੇ ਮੈਂ ਉਹਦੇ ਨਾਲ ਲੜ ਪੈਂਦਾ ਤੇ ਗਧਾ ਗਧੇ ਨਾਲ ਸ਼ੇਰ ਲੜਿਆ, ਵੀ ਸ਼ੇਰ ਗਧੇ ਨਾਲ ਲੜਿਆ। ਪਹਿਲੀ ਗੱਲ ਤਾਂ ਇਹ ਮਜ਼ਾਕ ਬਣਾਉਣਾ ਸੀਗਾ ਵੀ ਸ਼ੇਰ ਨਾਲ ਗਧੇ ਨਾਲ ਲੜਨਾ, ਗਧਾ ਲੜਨ ਵਾਲੀ ਚੀਜ਼ ਹੈ, ਇਹਨੂੰ ਤਾਂ ਬਸ ਮਾਰੋ, ਪੰਜਾ ਮਾਰੋ, ਖਤਮ ਕਰੋ। ਤੇ ਦੂਜੀ ਗੱਲ ਇਹ ਗਧੇ ਆ, ਗਧੇ ਗਧਿਆਂ ਦਾ ਪਤਾ ਕੋਈ ਨਹੀਂ, ਕੀ ਪਤਾ ਜਿੱਤ ਜੇ, ਤੇ ਜੇ ਜਿੱਤ ਗਏ ਤੇ ਬਦਨਾਮੀ, ਫਿਰ ਤਾਂ ਕਹਿੰਦਾ ਵੀ ਸ਼ੇਰ ਸਮਾਜ ਦੀ ਬਦਨਾਮੀ ਹੋ ਜਾਣੀ ਸਾਰੇ ਦੀ। ਤੇ ਕਹਿੰਦਾ ਇਹਦੇ ਕਰਕੇ ਵੀ ਇਹ ਚੀਜ਼ ਤੇ ਵੀ ਗਧਿਆਂ ਨਾਲ ਪੰਗਾ ਨਹੀਂ ਲੈਣਾ, ਵੀ ਆਪਦਾ ਦੁਸ਼ਮਣ ਵੇਖੋ ਕਿੱਡਾ ਹੈਗਾ ਤੁਹਾਡਾ, ਵੀ ਜਿਹਨਾਂ ਪੰਗਾ ਲੈਣ ਨਾਲ, ਦੁਸ਼ਮਣੀ ਕਮਾਉਣ ਨਾਲ ਤੁਹਾਡਾ ਉਹਦੇ ਨਾਲ ਹੈ ਵੀ ਤੁਹਾਡਾ ਕੋਈ ਇੱਜ਼ਤ ਮਾਣ ਮਹਿਸੂਸ ਜਾਂ ਕੁਝ ਵੀ ਹੁੰਦਾ ਕਿ ਨਹੀਂ ਹੁੰਦਾ, ਵੀ ਇਹ ਚੀਜ਼ ਨਾਲ ਤਾਂ ਤੁਹਾਡੀ ਬਦਨਾਮੀ ਆ, ਬੇਇੱਜ਼ਤੀ ਹੋਣੀ ਆ। ਤੇ ਇੱਥੋਂ ਇੱਕ ਇਹ ਚੀਜ਼, ਇਹ ਛੋਟੀ ਜਿਹੀ ਕਹਾਣੀ ਤੋਂ ਇਹ ਪਤਾ ਲੱਗਦਾ ਵੀ ਤੁਸੀਂ ਦੁਸ਼ਮਣੀ ਕਿੱਦਾਂ ਛੋਟੇ ਛੋਟੇ ਚੀਕਰਾਂ ਜਾਂ ਗਧਿਆਂ ਨਾਲ ਦੁਸ਼ਮਣੀ ਕਮਾਉਂਦੇ ਆ। ਹੁਣ ਇੱਥੇ ਇਹ ਆ ਵੀ ਆਪਣੇ ਮਨ ਨੂੰ ਰਾਜਾ ਕਿਹਾ, ਕਾਇਆ ਨਗਰੀ ਇਹ ਮਨ ਰਾਜਾ, ਕਾਇਆ ਨਗਰੀ ਆ ਇਹ ਮਨ ਨੂੰ ਰਾਜਾ ਬਣਾਇਆ ਗੁਰਬਾਣੀ ਕਹਿੰਦੀ ਆ। ਪੰਜ ਵਸੈ ਵਿਕਾਰਾ, ਵੀ ਪੰਜ ਪੰਜ ਇਹਦੇ ਵਿੱਚ ਵਸਦੇ ਆ, ਪੰਜ ਵੀ ਗੁਰਬਾਣੀ ਨੇ ਕਿਹਾ ਵੀ ਪੰਜ ਵਸਦੇ ਆ, ਪਰ ਆਪਾਂ ਇਹ ਚੀਜ਼ ਤੇ ਮੰਨਦੇ ਨਹੀਂ ਗੇ, ਪਰ ਆਪਾਂ ਬਾਹਰਲੀਆਂ ਦੁਸ਼ਮਣੀਆਂ ਕਮਾਉਂਦੇ ਆ। ਕੰਮ ਤੇ ਕਿਸੇ ਨੇ ਨਿੱਕੀ ਜਿਹੀ ਗੱਲ ਕਹਿ ਤੀ ਤੇ ਕ੍ਰੋਧ ਆ ਗਿਆ, ਬਟਨ ਹੀ ਦੱਬਿਆ ਗਿਆ, ਜਿੱਦਾਂ ਸੁੱਚ ਛੱਡੀ ਲਾਈਟ ਆ ਜਾਂਦੀ ਆ, ਉੱਦਾਂ ਆਪਣਾ ਬਟਨ ਦੱਬਦੇ ਆ ਕ੍ਰੋਧ ਆ ਜਾਂਦਾ ਵਾ। ਲੋਭ 'ਚ ਬੰਦਾ ਇੰਨਾ ਫਸਦਾ ਵਾ, ਲੋਭ ਹੀ ਕਰੀ ਜਾਂਦਾ, ਫਿਰ ਲੋਭ ਕਰ ਕਰਕੇ ਆਪਦਾ ਘਰ ਭਰਦਾ, ਪਰ ਅੰਤ ਕੋਈ ਨਹੀਂ ਗਾ ਵੀ ਇਕੱਠਾ ਹੀ ਕਰੀ ਜਾਂਦਾ, ਇਕੱਠਾ ਹੀ ਬੰਦਾ ਕਰੀ ਜਾਂਦਾ। ਉਹ 'ਚ ਗੁਰਬਾਣੀ ਕਹਿੰਦੀ ਇਕੱਠਾ ਕਰਨ ਕੀ ਕਹਿੰਦੇ ਜਦੋਂ ਜੋੜਦੇ ਆ ਨਾ, ਕਹਿੰਦੇ ਸੂਮੈ ਧਨ ਰਾਖਣ ਕੋ ਦੀਆ ਮੁਗਧ ਕਹੈ ਧਨ ਮੇਰਾ। ਵੀ ਉਹ ਮੁਗਧ ਆ ਮੂਰਖ, ਉਹ ਕਹਿੰਦਾ ਵੀ ਧਨ ਮੇਰਾ, ਉਹਨੂੰ ਤਾਂ ਇੱਕ ਇਕੱਲੀ ਚੌਂਕੀਦਾਰੀ ਦਿੱਤੀ ਆ। ਫਿਰ ਉੱਥੇ ਹੀ ਭਗਤ ਰਖ- ਕਬੀਰ ਜੀ ਵੀ ਕਹਿੰਦੇ ਆ, ਕਹਿੰਦੇ ਖਸਮ ਮਰੇ ਫਿਰ ਨਾਰ ਨਾ ਰੋਵੈ, ਉਸ ਰਖਵਾਰੋ ਔਰੋ ਹੋਵੈ, ਰਖਵਾਰੇ ਕਾ ਹੋਏ ਵਿਨਾਸ਼। ਵੀ ਇਹ ਆ ਵੀ ਇਹ ਤਾਂ ਕਹਿੰਦੇ ਵੀ ਖਸਮ ਮਰ ਜਾਂਦਾ ਨਾਰ ਨਹੀਂ ਰੋਂਦੀ। ਜਿੱਦਾਂ ਕਹਿ ਦਈਏ ਵੀ ਖਸਮ ਵੀ ਆਪਣੀ ਧਨ ਦੌਲਤ ਜ਼ਮੀਨ ਜਾਇਦਾਦ ਸਾਰਾ ਕੁਝ ਇਹਨੂੰ ਕਹਿੰਦਾ ਨਾਰ, ਤੇ ਖਸਮ ਤੁਸੀਂ ਜਿਹੜਾ ਬਣਦੇ ਆ, ਜਿੱਦਾਂ ਇੱਕ ਹਿਸਾਬ ਦਾ ਇਹ ਕਹਿ ਦਈਏ ਵੀ ਮੈਂ ਇਹਦਾ ਮਾਲਕ ਆ, ਆਹ ਮੇਰੀ ਜ਼ਮੀਨ ਆ, ਆਹ ਮੇਰੀ ਧਨ ਦੌਲਤ, ਆਹ ਸਭ ਮੇਰਾ ਬਿਜ਼ਨਸ ਆ, ਸਾਰਾ ਕੁਛ। ਪਰ ਉਹ ਜਦੋਂ ਬੰਦਾ ਮਰ ਜਾਂਦਾ ਕਹਿੰਦੇ ਨਾਰ ਫਿਰ ਰੋਂਦੀ ਨਹੀਂ ਗੀ ਵੀ ਮੇਰਾ ਖਸਮ ਕਿੱਧਰ ਗਿਆ। ਉਹਦਾ ਖਸਮ ਹੈ ਹੋਰ ਹੋ ਜਾਂਦਾ, ਕੋਈ ਰਿਸ਼ਤੇਦਾਰ ਹੋ ਜਾਂਦੇ। ਪਹਿਲੀ ਗੱਲ ਧੀਆਂ ਪੁੱਤਰ, ਧੀਆਂ ਪੁੱਤਰ ਹੈ ਨਹੀਂ ਗਾ, ਰਿਸ਼ਤੇਦਾਰ ਹੋ ਜਾਂਦੇ ਆ। ਤੇ ਜੇ ਰਿਸ਼ਤੇਦਾਰ ਨਹੀਂ ਹੈਗੇ ਤੇ ਫਿਰ ਸਰਕਾਰ ਗੌਰਮੈਂਟ ਤਾਂ ਹੈਗੀ ਆ, ਉਹ ਲੈ ਲੈਂਦੀ ਆ। ਇਸ ਕਰਕੇ ਉਹਨੇ ਰੋਣਾ ਨਹੀਂ ਗਾ। ਤੇ ਤੁਸੀਂ ਇਹਦੇ ਮਗਰ ਇੰਨਾ ਜ਼ਿਆਦਾ ਗੱਜਤ ਹੋ ਜਾਂਦਾ ਬੰਦਾ ਕਿ ਭੁੱਲ ਜਾਂਦਾ ਤੇ ਦੁਸ਼ਮਣੀਆਂ ਸੰਸਾਰ ਨਾਲ ਕਮਾ ਕੇ ਆਪਣਾ ਜੀਵਨ ਖਰਾਬ ਕਰਕੇ ਚਲਾ ਜਾਂਦਾ। ਫੇਰ ਗੱਲ ਆ ਗਈ ਹੈ ਕਾਮ ਦੀ। ਕਾਮ ਤੋਂ ਹੋਇਆ ਜਨਮ, ਤੇ ਕਾਮ ਜ਼ਰੂਰੀ ਵੀ ਹੈ, ਪਰ ਕਾਮ ਦੇ ਵਿੱਚ ਹੀ ਫਸ ਕੇ ਨਹੀਂ ਆਪਾਂ ਸਾਰੀ ਜ਼ਿੰਦਗੀ ਕੱਢ ਦੇਣੀ ਆ। ਤੇ ਕਾਮ ਦੇ ਉੱਤੇ ਬਹੁਤ ਘੱਟ ਚਰਚਾ ਹੋਈ ਆ, ਕਿਉਂਕਿ ਜਿਹੜੀ ਮਨੋ ਮਨੋਵਿਗਿਆਨ ਹੈ ਜਿਹੜੀ, ਉਹ ਕਹਿੰਦੀ ਵੀ ਇਹਦੇ ਤੋਂ ਜਿੱਤ ਨਹੀਂ ਪਾ ਸਕਦੇ, ਜਿੱਤ ਨਹੀਂ ਪਾ ਸਕਦੇ ਕਾਮ ਤੋਂ। ਉਹਨਾਂ ਦਾ ਕਹਿਣਾ ਇਹ ਹੈ, ਜਿਵੇਂ ਸਾਈਕੋਲੋਜਿਸਟ ਆ ਜਿਹੜੇ ਮਨੋਵਿਗਿਆਨਕ ਆ, ਉਹ ਕਹਿੰਦੇ ਇਹ ਤੋਂ ਜਿੱਤਿਆ ਨਹੀਂ ਜਾ ਸਕਦਾ। ਯੂਰਪ ਦੇ ਵਿੱਚ ਜਿੰਨੇ ਸਾਰੇ ਨਾਸਤਿਕ ਹੋਏ ਆ, ਉਹ ਕਹਿੰਦੇ ਵੀ ਐਵੇਂ ਏਸ਼ੀਆ ਦੇ ਲੋਕੀ ਕਹੀ ਜਾਂਦੇ ਆ ਕਾਮ ਆ, ਮਨ 'ਚ ਰਾਮ ਆ, ਰਾਮ ਰਾਮ ਨੂੰ ਪਛਾਣੋ। ਕਹਿੰਦੇ ਇਹਦੇ ਵਿੱਚ ਤਾਂ ਕਾਮ ਆ, ਵੀ ਕਾਮ ਨੂੰ ਪਛਾਣੋ। ਪਰ ਇਹ ਗੱਲ ਹੁਣ ਜਦੋਂ ਨਹੀਂ ਕੋਈ ਜਿੱਤ ਸਕਦਾ, ਫਿਰ ਬੰਦਾ ਐਂ ਕਹਿ ਦਿੰਦਾ ਵੀ ਜਿੱਦਾਂ ਲੂੰਬੜੀ ਨੂੰ ਕਹਿੰਦੇ ਅੰਗੂਰ ਖੱਟੇ ਆ, ਵੀ ਜਦੋਂ ਨਹੀਂ ਪਹੁੰਚ ਸਕਦੇ ਫਿਰ ਕਹਿ ਦੋ ਅੰਗੂਰ ਖੱਟੇ ਆ। ਹੁਣ ਜਦੋਂ ਆਪਣੇ ਮਹਾਤਮਾ ਬੁੱਧ ਜੀ ਦੀ ਇੱਕ ਕਥਾ ਆਉਂਦੀ ਆ, ਉਹਨਾਂ ਦੇ ਵੀ ਜਦੋਂ ਪਹੁੰਚ ਗਏ ਆਪਦਾ ਸਾਰਾ ਜਿਹੜੀ ਜਿਹੜੀਆਂ ਸਟੇਜਾਂ ਦੇ ਅਖੀਰ 'ਤੇ ਪਹੁੰਚ ਗਏ, ਆਪਣੇ ਮਿਲਾਪ ਦਾ ਟਾਈਮ ਆਇਆ ਸਮਾਂ, ਤੇ ਦੇਵਤਿਆਂ ਨੇ ਵੀ ਕਹਿੰਦੇ ਫੁੱਲ ਚੜਾਏ ਉਹਨਾਂ ਦੇ ਚਰਨਾਂ ਦੇ ਵਿੱਚ। ਹੁਣ ਦੇਵਤੇ ਫੁੱਲ ਚੜਾ ਰਹੇ ਆ ਤੇ ਕਿਉਂਕਿ ਇਹ ਬੰਦਾ ਖਾਸ ਹੋ ਗਿਆ, ਵੱਖਰਾ ਵਿਰਲਾ ਵਿਰਲਾ ਹੀ ਆ ਕੋਈ ਜਿਹੜਾ ਪਹੁੰਚਦਾ ਸਿਰੇ ਤੱਕ। ਗੁਰਬਾਣੀ ਵੀ ਕਹਿੰਦੀ ਆ, ਐ ਨਹੀਂ ਵਿਰਲੇ ਘਣੇ ਫੈਲ ਪਕੜ ਸੰਸਾਰੇ, ਵਿਰਲੇ ਕਈ ਕੇ ਆਪਾਂ ਰੋਜ਼ ਪੜ੍ਹਦੇ ਰਹਿਰਾਸ ਸਾਹਿਬ ਦੇ ਵਿੱਚ, ਇਹ ਵੀ ਵਿਰਲੇ ਹੀ ਆ। ਤੇ ਵਿਰਲੇ ਉਹ ਜਦੋਂ ਫਿਰ ਪਹੁੰਚਦੇ, ਉਹ ਦੇਵਤੇ ਫੁੱਲ ਵਰਸਾਉਂਦੇ ਆ, ਕਿਉਂਕਿ ਇਹਨਾਂ ਨੇ ਜਿੱਤ ਪਾ ਲਈ ਇਹਨਾਂ ਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਇਹਦੇ ਤੇ ਜਿੱਤ ਪਾ ਲਈ ਇਹਨਾਂ ਨੇ। ਤੇ ਜਿੱਤ ਪਾਉਣ ਦੇ ਕਾਰਨ ਦੇਵਤੇ ਵੀ ਫੁੱਲ ਚੜਾਉਣ ਆਉਂਦੇ ਆ ਤੇ ਸਾਰੇ ਦੁਨੀਆ ਤੇ ਆਉਂਦੇ। ਫਿਰ ਮਹਾਤਮਾ ਬੁੱਧ ਜੀ ਹੋ ਗਏ, ਜਾਂ ਪਿੱਛੇ ਵੀ ਜਿੰਨੇ ਵੀ ਦੇ ਜਿੰਨੇ ਵੀ ਸਾਰੀ ਦੁਨੀਆ ਤੇ ਹੋਏ ਆਪਣੇ ਪੀਰ ਪੈਗੰਬਰ, ਸਾਰਿਆਂ ਦੇ ਉੱਤੇ ਜਦੋਂ ਵੀ ਹੋਇਆ ਵਾ ਤੇ ਉਹਨਾਂ ਨੂੰ ਇੱਜ਼ਤ ਮਾਣ ਸਤਿਕਾਰ ਸਾਰੀ ਦੁਨੀਆ ਦੇ ਵਿੱਚ ਮਿਲਿਆ। ਹੁਣ ਵੀ ਮਿਲਦਾ, ਹੁਣ ਵੀ ਲੋਕੀ ਸਤਿਕਾਰ ਕਰਦੇ, ਪੂਜਦੇ ਆ, ਉਹਨਾਂ ਨਕਸ਼ੇ ਕਦਮ ਤੇ ਚੱਲਦੇ ਆ, ਤੇ ਤਾਂ ਉਹਨਾਂ ਨੂੰ ਕਹੇ ਮੰਨਦੇ ਆ ਵੀ ਇਹ ਗੱਲ ਹੈਗੀ ਆ ਤੇ ਆਪਾਂ ਇਹਨਾਂ ਦੇ ਹਿਸਾਬ ਨਾਲ ਚੱਲ ਕੇ ਆਪਾਂ ਵੀ ਪਹੁੰਚ ਸਕਦੇ ਆ। ਉਹ ਇੱਥੇ ਕਹਿੰਦੇ ਹਨ ਕਿ ਵੀ ਜਿਹੜੇ ਤੁਸੀਂ ਤਾਂ ਹੁਣ ਭਗਤ ਰਵਿਦਾਸ ਜੀ ਨੇ ਕਿਹਾ ਤੁਸੀਂ ਤਾਂ ਹੈਗੇ ਜਗਤ ਗੁਰੂ ਸੁਆਮੀ ਤੇ ਅਸੀਂ ਕਾਮੀ ਆ। ਉਹਨਾਂ ਨੇ ਇੱਕ ਹੋਰ ਸ਼ਬਦ ਵੀ ਲਿਖਿਆ ਜਿਹਦੇ ਵਿੱਚ ਪੁਰੀ ਗੌਤਮ ਰਿਸ਼ੀ ਤੇ ਦੇਵਤੇ, ਦੇਵਤੇ ਤਾਂ ਹੀ ਆ ਨਾ, ਦੇਵਤੇ ਫੁੱਲ ਵਰਸਾਉਂਦੇ ਵੀ ਸਾਥੋਂ ਨਹੀਂ ਜਿੱਤ ਹੋਇਆ, ਇਹ ਜਿਹੜਾ ਮਨੁੱਖ ਆ ਇਹ ਪਰਮਾਤਮਾ ਤੱਕ ਪਹੁੰਚ ਗਿਆ, ਤਾਂ ਮਹਾਤਮਾ ਬੁੱਧ ਜੀ ਦੇ ਜਾਂ ਹੋਰ ਪੀਰ ਪੈਗੰਬਰਾਂ ਦੇ ਚਰਨਾਂ ਦੇ ਵਿੱਚ ਫੁੱਲ ਭੇਟ ਕਰਦੇ ਆ, ਕਿਉਂਕਿ ਉਹ ਕਹਿੰਦੇ ਅਸੀਂ ਤਾਂ ਨਹੀਂ ਪਹੁੰਚ ਸਕੇ ਪਰ ਇਹ ਪਹੁੰਚ ਗਏ ਤੇ ਇਹ ਸਤਿਕਾਰਯੋਗ ਹੈ, ਇੱਥੇ ਵੀ ਉਹਨਾਂ ਦਾ ਸਤਿਕਾਰ ਤੇ ਅੱਗੇ ਵੀ ਸਤਿਕਾਰ। ਤੇ ਉਹਨਾਂ ਨੇ ਇੱਕ ਹੋਰ ਜਿਹੜੀ ਭਗਤ ਰਵਿਦਾਸ ਜੀ ਨੇ ਉਹੀ ਤਾਂ ਹੀ ਲਿਖੀ ਹੈ ਨਾ ਵੀ ਦੇਵਤੇ ਤਾਂ ਫੁੱਲ ਵਰਸਾਉਂਦੇ, ਉੱਥੋਂ ਇੰਦਰ ਦੇਵਤੇ ਦੇਵਤੇ ਵੀ ਭ੍ਰਸ਼ਟ ਹੋ ਗਏ ਇਹਨਾਂ 'ਚ। ਉਹਨਾਂ ਨੇ ਅਹੱਲਿਆ ਗੌਤਮ ਰਿਸ਼ੀ, ਇੱਕ ਤਾਂ ਮਹਾਤਮਾ ਬੁੱਧ ਜੀ ਹੋਏ ਆ ਗੌਤਮ ਸਿਧਾਰਥ, ਇੱਕ ਗੌਤਮ ਰਿਸ਼ੀ ਹੋਏ ਆ।
ਛੇ ਰਿਸ਼ੀਆਂ ਦੇ ਵਿੱਚੋਂ ਜਿਨ੍ਹਾਂ ਨੇ ਆ ਪਤੰਜਲੀ ਲਿਖੀ ਆ ਤੇ ਆ ਛੇ ਸ਼ਾਸਤਰ ਲਿਖੇ, ਉਹਨਾਂ ਦੇ ਵਿੱਚੋਂ ਇੱਕ ਹੋਏ ਆ ਗੌਤਮ ਜੀ। ਉਹਨਾਂ ਦੀ ਪਤਨੀ ਦਾ ਨਾਮ ਸੀ ਅਹੱਲਿਆ, ਤੇ ਉਹ ਦੇਵਤਾ ਆਉਂਦਾ ਇੱਕ, ਉਹ ਉਹਨਾਂ ਦੇ ਮੋਹਿਤ ਹੋ ਜਾਂਦੇ ਆ ਤੇ ਵਰਗਲਾ ਕੇ ਲੈ ਜਾਂਦੇ ਉਹਨਾਂ ਨੂੰ। ਉਹ ਫਿਰ ਅੱਗੇ ਪੂਰਾ ਬਹੁਤ ਵੱਡਾ ਸ਼ਬਦ ਭਗਤ ਰਵਿਦਾਸ ਜੀ ਨੇ ਮੇਨ ਇਸੇ ਤੇ ਲਿਖਿਆ ਵੀ ਇੱਥੇ ਦੇਵਤੇ ਵੀ ਫਸ ਗਏ ਇਹ ਚੀਜ਼ ਦੇ ਵਿੱਚ, ਉਹਨਾਂ ਤੋਂ ਵੀ ਨਿਕਲ ਆਇਆ। ਤੇ ਉਹ ਚੀਜ਼ਾਂ ਨੂੰ ਆਪਾਂ ਛੱਡ ਕੇ ਤੇ ਤੁਸੀਂ ਸਾਨੂੰ ਚੰਗੇ ਰਾਹ ਪਾਓ, ਸਾਨੂੰ ਆਪਣੀ ਜਿਹੜੀ ਮੱਤ ਬੁੱਧ ਦਿਓ ਜਿਹੜੇ ਰਾਹੀਂ ਅਸੀਂ ਅੱਗੇ ਜਾਈਏ। ਉਹਨੂੰ ਕਹਿੰਦੇ ਕਹਿ ਰਵਿਦਾਸ ਕਾਂ ਕੈਸੇ ਕੀਜੈ, ਬਿਨ ਰਘੁਨਾਥ ਸ਼ਰਨ ਕਾ ਕੀ ਲੀਜੈ। ਵੀ ਰਘੁਨਾਥ ਤੋਂ ਬਿਨਾਂ ਵੀ ਕਿਹਦੀ ਲਈਏ ਸ਼ਰਨ, ਕਾਂ ਕੀ ਲੀਜੈ, ਵੀ ਕਿਹਦੀ ਸ਼ਰਨ ਲਈਏ। ਕਹਿ ਰਵਿਦਾਸ ਕਹਾਂ ਕੈਸੇ ਕੀਜੈ, ਵੀ ਇਹ ਪਤਾ ਹੀ ਨਹੀਂ ਕਿੱਦਾਂ ਕਰੀਏ, ਕਹਾਂ ਕਰੀਏ, ਕੈਸੇ ਕਰੀਏ, ਕਹਿੰਦੇ ਸਾਨੂੰ ਸਮਝ ਹੀ ਨਹੀਂ ਆਉਂਦੀ ਵੀ ਇਹ ਕਾਮ ਨੇ ਇੰਨਾ ਜ਼ਿਆਦਾ ਫਸਾ ਲਿਆ। ਫਿਰ ਉਹ ਦੱਸਦੇ ਵੀ ਇਹ ਚੀਜ਼ਾਂ ਨੂੰ ਛੱਡ ਕੇ ਰਘੁਨਾਥ ਦੀ ਸ਼ਰਨ ਲਈਏ, ਰਘੁਨਾਥ ਤੋਂ ਬਿਨਾਂ ਸ਼ਰਨ ਕਿਸੇ ਦੀ ਨਹੀਂ ਗੱਲ ਬਣਨੀ, ਉਹਦੇ ਮਾਰਗ ਤੇ ਚੱਲੀਏ। ਫਿਰ ਦੁਸ਼ਮਣ ਆਪਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਤੁਹਾਡੇ ਪੰਜ ਚੋਰ, ਇਹ ਤੁਹਾਡੇ ਦੁਸ਼ਮਣ। ਆਪਾਂ ਦੁਸ਼ਮਣੀ ਕੀ, ਕੋਈ ਮਿਨਿਸਟਰ ਮੰਤਰੀ ਆ, ਮੰਤਰੀ ਨਾਲ ਦੁਸ਼ਮਣੀ ਕਰੀ ਜਾਂਦਾ, ਉਹ ਜਿਹੜਾ ਵੀ ਜਿਹੜੇ ਖਿੱਤੇ ਦੇ ਵਿੱਚ ਕੰਮ ਕਰਦੇ ਉਹ ਦੁਸ਼ਮਣੀ ਹੋ ਜਾਂਦੀ ਆ। ਪਿੰਡ 'ਚ ਤੇ ਪਿੰਡ 'ਚ ਆਪਣੀਆਂ ਜ਼ਮੀਨਾਂ ਕਰਕੇ ਦੁਸ਼ਮਣੀਆਂ ਬਣ ਜਾਂਦੀਆਂ, ਵੀ ਛੋਟੀਆਂ ਛੋਟੀਆਂ ਦੁਸ਼ਮਣ ਉਹੀ ਆ। ਜਿੱਦਾਂ ਆਪਾਂ ਗੱਲ ਦੱਸੀ ਵੀ ਸ਼ੇਰ ਤੇ ਗਧੇ ਵਾਲੀ ਗੱਲ ਆ, ਤੇ ਵੀ ਗਧੇ ਗਧੇ ਨਾਲ ਤੁਸੀਂ ਲੜੀ ਜਾਂਦੇ ਆ ਸਾਰੀ ਜ਼ਿੰਦਗੀ, ਆਪਾਂ ਗਧੇ ਨਾਲ ਲੜ ਕੇ ਚੱਲ ਜਾਂਦੇ ਆ ਸੰਸਾਰ ਤੋਂ, ਜੀਵਨ ਹਾਰ ਕੇ ਚਲੇ ਜਾਂਦੇ ਹਾਂ। ਵੀ ਗਧੇ ਦੇ ਗਧੇ ਤੋਂ ਤੁਸੀਂ ਜਿੱਤ ਵੀ ਗਏ ਤੇ ਮਜ਼ਾਕ ਹੀ ਆ, ਗੱਲ ਕੁਛ ਵੀ ਨਹੀਂ ਉਹਦੇ 'ਤੇ, ਵੀ ਉਹਨਾਂ ਨੇ ਕਹਿਣਾ ਗਧੇ ਤੋਂ ਜਿੱਤ ਗਿਆ ਸ਼ੇਰ, ਉਹ ਗੱਲ ਹੈ ਵੀ ਮਜ਼ਾਕ ਵਾਲੀ ਗੱਲ ਹੈ, ਇਹਦੇ ਵਿੱਚ ਕੋਈ ਸਿਆਣਪ ਨਹੀਂ ਹੈਗੀ। ਆਪਣੇ ਦੁਸ਼ਮਣ ਨੂੰ ਪਛਾਣੋ, ਕਿਹਨਾਂ ਨਾਲ ਲੜਨਾ। ਤੇ ਇਸੇ ਕਰਕੇ ਜਦੋਂ ਇਹ ਯੂਰਪ ਸਾਰੇ ਇੱਧਰਲੇ ਕਹਿੰਦੇ ਨਾ ਦੇਸ਼ਾਂ ਵਾਲੇ ਜਿਹੜੇ ਨਾਸਤਿਕ ਹੋ ਗਏ, ਇਹਨਾਂ ਨੇ ਕਹਿੰਦੇ ਵੀ ਇਹਦੀ ਗੱਲ ਜਿਹੜੀ ਕਹਿੰਦੇ ਵੀ ਤੁਹਾਡੇ ਇਹ ਮਨ 'ਚ ਹੈਗਾ ਵਾ ਕਾਮ, ਤੇ ਇਹ ਤੋਂ ਜਿੱਤ ਨਹੀਂ ਪਾ ਸਕਦੇ, ਦੇਵਤਿਆਂ ਨੇ ਤਾਂ ਹੀ ਫੁੱਲ ਚਾਹੇ। ਫੇਰ ਕਹਿੰਦੇ ਵੀ ਜਿਹੜਾ ਮਨ ਦੇ ਵਿੱਚ ਤੁਹਾਡੇ ਹੈਗਾ ਵਿੱਚ ਕ੍ਰੋਧ ਦੀ ਗੱਲ ਕਰਦੇ ਆ ਵੀ ਜਿਹੜਾ ਦੁਸ਼ਮਣ ਆ ਕਾਮ ਕ੍ਰੋਧ ਆ, ਕ੍ਰੋਧ ਕਿਉਂ ਆ ਜਾਂਦਾ ਵਾ? ਤੁਸੀਂ ਮਾੜੀ ਜਿਹੀ ਗੱਲ ਹੁੰਦੀ ਆ ਤੇ ਆਪਣਾ ਕ੍ਰੋਧ ਦੇ ਵਿੱਚ ਬੰਦਾ ਫਸ ਜਾਂਦਾ। ਇਹ ਇਕੱਲੇ ਆਪਾਂ ਜੇ ਵੇਖੀਏ ਪੰਜਾਬ ਦੇ ਵਿੱਚ ਨਹੀਂ ਵੀ ਗੋਰਿਆਂ ਦਾ ਐ ਨਹੀਂ ਗਾ, ਐ ਨਹੀਂ ਗਾ। ਹੁਣ ਇੱਥੇ ਜੇ ਵਿਚਰੀ ਦਾ ਵੇਖਦੇ ਆ ਤੇ ਗੋਰਿਆਂ ਦੇ ਵੀ ਹਾਲਾਤ ਕ੍ਰੋਧ ਵਾਲੇ ਉਹੀ ਹੈ। ਮਾੜੀ ਜਿਹੀ ਗੱਲ ਕਹੀਦੀ ਆ ਤੇ ਬੰਦਾ ਕ੍ਰੋਧ ਦੇ ਵਿੱਚ ਅੱਗ ਨਾਲ ਭਰ ਜਾਂਦਾ। ਮਾੜੇ ਵਚਨ ਇਹ ਤਾਂ ਤੁਸੀਂ ਮਾੜੀ ਜਿਹੀ ਗੱਲ ਕਹੋ ਤੇ ਉੱਥੇ ਹੀ ਬੰਦਾ ਉੱਦਾਂ ਦਾ ਹੋ ਜਾਂਦਾ ਵਾ। ਵੀ ਤੁਸੀਂ ਜੇ ਕ੍ਰੋਧ ਵੇਖਣਾ ਹੋਵੇ ਕਿਸੇ ਬੰਦੇ ਦਾ ਵੀ ਮਾੜੀ ਜਿਹੀ ਚੋਟ ਮਾਰੋ ਸ਼ਬਦ ਦੀ, ਚੋਟ ਨਾਲ ਅੱਗ ਬਲ ਜਾਂਦੀ ਆ ਤੇ ਉਹਨੇ ਤੁਹਾਨੂੰ ਕ੍ਰੋਧ ਦਾ ਪਤਾ ਲੱਗ ਜਾਂਦਾ। ਕਿੰਨੇ ਤਰੀਕਿਆਂ ਨਾਲ ਹੀ ਆ, ਪਰ ਇਹ ਹੈ ਬਟਨ ਵਾਲਾ ਕੰਮ ਹੀ ਆ। ਤੇ ਜਦੋਂ ਬੰਦੇ ਦੇ ਕ੍ਰੋਧ ਚੱਲ ਜਾਂਦਾ, ਐਂ ਲੱਗ ਜਾਂਦਾ ਜਿੱਦਾਂ ਬੇਹੋਸ਼ੀ ਦੇ ਵਿੱਚ ਸਾਰਾ ਕੁਝ ਕੀਤਾ, ਬੇਹੋਸ਼ ਹੁੰਦੇ ਤੁਸੀਂ।
ਬਾਅਦ 'ਚੋਂ ਸੋਚਿਓ ਵੀ ਜਿਹੜੇ ਜਿਹੜੇ ਕੰਮ ਕ੍ਰੋਧ ਦੇ ਵਿੱਚ ਕੀਤੇ ਆ ਤੇ ਉਹ ਕਿਵੇਂ ਸਹੀ ਸੀਗੇ ਕਿ ਨਹੀਂ, ਤੇ ਉਦੋਂ ਉਹ ਯਾਦ ਵੀ ਨਹੀਂ ਰਹਿੰਦਾ। ਜਿੰਨਾ ਟਾਈਮ ਕ੍ਰੋਧ ਹੁੰਦਾ ਉਹ ਤੁਹਾਨੂੰ ਯਾਦ ਨਹੀਂ ਰਹਿਣਾ। ਜਦੋਂ ਹੁਣ ਤੁਸੀਂ ਵੇਖਿਓ ਵੀ ਪਿਛਲੀ ਵਾਰ ਤੁਸੀਂ ਜਦੋਂ ਕ੍ਰੋਧ ਕੀਤਾ ਜਾਂ ਅੱਗੇ ਕਰੋਗੇ, ਕਿਉਂਕਿ ਕਰਨਾ ਤਾਂ ਹੈਗਾ ਹੀ, ਆਪਾਂ ਜਿੱਤ ਤਾਂ ਪ੍ਰਾਪਤ ਨਹੀਂ ਕੀਤੀ, ਤੇ ਜਦੋਂ ਕਰੋਗੇ ਉਹਨੂੰ ਧਿਆਨ ਨਾਲ ਹੋਸ਼ ਨਾ ਕਰਿਓ ਵੀ ਮੈਂ ਇਹ ਗੱਲ ਕਰ ਰਿਹਾ, ਮੈਂ ਗਲਤੀ ਕਰ ਰਿਹਾ ਕ੍ਰੋਧ ਦੇ ਵਿੱਚ, ਕਿਉਂਕਿ ਗਲਤੀ ਬੰਦਾ ਕਰੂਗਾ ਕਰੂਗਾ ਜਦੋਂ ਕ੍ਰੋਧ ਦੇ ਵਿੱਚ ਆ, ਉਹ ਤੋਂ ਬਿਨਾਂ ਗੱਲ ਨਹੀਂ ਬਈ ਕ੍ਰੋਧ ਹੈ ਹੀ ਨਹੀਂ ਗਾ ਜੇ ਜੇ ਗਲਤੀ ਨਾ ਕੀਤੀ ਹੈ। ਤੁਸੀਂ ਵੇਖ ਲਿਓ ਜਦੋਂ ਇੱਕ ਸਕੂਲਾਂ ਦੇ ਵਿੱਚ ਨਹੀਂ, ਸਰਕਾਰੀ ਸਕੂਲਾਂ 'ਚ ਲਾਈਨ ਲਿਖੀ ਹੁੰਦੀ ਆ, ਜਿਹੜਾ ਗੁੱਸਾ ਵਾ ਉਹ ਬੇਵਕੂਫੀ ਤੋਂ ਸ਼ੁਰੂ ਹੋ ਕੇ ਪਛਤਾਵੇ ਤੱਕ ਖਤਮ ਹੁੰਦਾ, ਇੱਦਾਂ ਲਾਈਨ ਲਾਈਨਾਂ ਲਿਖੀਆਂ ਹੁੰਦੀਆਂ ਸਰਕਾਰੀ ਸਕੂਲਾਂ 'ਚ ਲਿਖੀਆਂ ਹੁੰਦੀਆਂ ਬਹੁਤੀਆਂ ਇਹ, ਵੀ ਗੁੱਸਾ ਜਿਹੜਾ ਉਹ ਬੇਵਕੂਫੀ ਤੋਂ ਸ਼ੁਰੂ ਹੋ ਕੇ ਅਤੇ ਪਛਤਾਵੇ 'ਤੇ ਖਤਮ ਹੁੰਦਾ। ਫਿਰ ਬੰਦਾ ਪਛਤਾਵਾ ਕਰਦਾ ਵੀ ਇਹ ਚੀਜ਼ਾਂ ਮੈਂ ਕ੍ਰੋਧ 'ਚ ਕਿਉਂ ਕੀਤੀਆਂ ਅਤੇ ਕੀ ਕਾਰਨ ਸੀਗਾ, ਮੈਨੂੰ ਨਹੀਂ ਕਰਨੀਆਂ ਚਾਹੀਦੀਆਂ ਇਹ। ਅਤੇ ਇਹ ਚੀਜ਼ਾਂ ਤੁਸੀਂ ਜਦੋਂ ਸੋਚੋਗੇ ਵੀ ਕ੍ਰੋਧ ਦੇ ਵਿੱਚ ਬੇਹੋਸ਼ੀ 'ਚ ਕੀਤੀਆਂ, ਕਿਉਂਕਿ ਤੁਹਾਨੂੰ ਹੋਸ਼ ਨਹੀਂ ਸੀਗਾ, ਬੰਦਾ ਸਾਰਾ ਕੁਛ ਉਦੋਂ ਭੁੱਲ ਜਾਂਦਾ, ਹੋਸ਼ ਹਵਾਸ ਗਵਾ ਬਹਿੰਦਾ। ਅਤੇ ਇਹ ਤੁਸੀਂ ਵੇਖ ਲਿਓ ਉਹੀ ਬੰਦਾ ਗਲਤੀਆਂ ਥੋੜ੍ਹੀਆਂ ਜਿਹੀਆਂ ਗਲਤੀਆਂ ਉਹੀ ਵਾਰੀ ਸਿਰ ਸਾਰੀ ਜ਼ਿੰਦਗੀ 'ਚ ਕਰੀ ਜਾਂਦਾ, ਵੀ ਉਹੀ ਕ੍ਰੋਧ ਉਹੀ ਲੋਭ ਮੋਹ ਹੰਕਾਰ ਸਾਰੀ ਜ਼ਿੰਦਗੀ ਕਰਦਾ ਕਰਦਾ ਸੰਸਾਰ ਤੋਂ ਚਲਾ ਜਾਂਦਾ। ਫਿਰ ਲੋਭ ਦੀ ਗੱਲ ਆ ਗਈ। ਲੋਭ ਭਗਤ ਕਬੀਰ ਜੀ ਕਹਿੰਦੇ ਆ ਵੀ ਲੋਭ ਇੰਨਾ ਕੁ ਜ਼ਿਆਦਾ ਤੁਸੀਂ ਕਰਦੇ ਆ, ਜਿੱਦਾਂ ਉਹਨਾਂ ਦਾ ਇੱਕ ਸ਼ਬਦ ਆ, ਕਹਿੰਦੇ ਬਹੁ ਪਰਪੰਚ ਕਰ ਪਰਤਨ ਲਿਆਵੈ, ਸੁੱਤ ਦਾਰਾ ਪੈ ਆਨ ਲੁਟਾਵੈ। ਕਹਿੰਦੇ ਬਹੁ ਪਰਪੰਚ ਵੀ ਪਰਪੰਚ ਬੜੀਆਂ ਠੱਗੀਆਂ ਚੋਰੀਆਂ ਬੇਈਮਾਨੀਆਂ ਕਰਕੇ ਲਿਆਉਂਦੇ ਧਨ। ਅਤੇ ਇਹ ਜ਼ਿੰਦਗੀ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਤੁਸੀਂ ਵੇਖਦੇ ਹੋਵੋਗੇ ਨਾ, ਜਿਹੜਾ ਮਾਡਰਨ ਯੁੱਗ ਜਿਹਨੂੰ ਕਹਿ ਦਿੰਦੇ ਅੱਗੇ ਆ, ਅੱਜ ਦੇ ਸਮੇਂ ਦੀ ਗੱਲ ਕਰਦੇ ਆ ਮਾਡਰਨ, ਵੀ ਕਿੰਨੀਆਂ ਬੇਈਮਾਨੀਆਂ ਠੱਗੀਆਂ ਚੋਰੀਆਂ ਇਹਨਾਂ ਦੇਸ਼ਾਂ 'ਚ, ਬਾਹਰਲੇ ਦੇਸ਼ਾਂ 'ਚ ਸਗੋਂ ਦੀ ਜ਼ਿਆਦੇ ਆ, ਕਿਉਂਕਿ ਵੀਜ਼ਿਆਂ ਦੇ ਚੱਕਰਾਂ 'ਚ ਹੋਰ ਕਾਹੇ ਦੇ ਚੱਕਰਾਂ 'ਚ ਕਿੰਨੀਆਂ ਠੱਗੀਆਂ ਮਾਰਦਾ ਬੰਦਾ, ਅਤੇ ਉਹ ਜਾ ਕੇ ਫਿਰ ਆਪਦੇ ਪਰਿਵਾਰ 'ਤੇ ਲਟਾਉਂਦਾ। ਬਹੁ ਪਰਪੰਚ ਸਿੱਧਾ ਸਿੱਧਾ ਦੱਸਤਾ, ਕੋਈ ਔਖਾ ਨਹੀਂ ਇਹਦੇ ਵਿੱਚ। ਕਹਿੰਦੇ ਬਹੁ ਪਰਪੰਚ ਕਰ ਪਰਤਨ ਲਿਆਵੈ, ਸੁੱਤ ਦਾਰਾ ਪੈ ਆਨ ਲੁਟਾਵੈ। ਵੀ ਸੁੱਤ ਦਾਰਾ ਆਪਣੇ ਪਰਿਵਾਰ ਦੇ, ਦਾਰਾ ਕਹਿੰਦਾ ਪਤਨੀ ਨੂੰ, ਅਤੇ ਸੁੱਤ ਆਪਣੇ ਧੀਆਂ ਪੁੱਤਰਾਂ 'ਤੇ ਆ ਕੇ ਲੁਟਾਉਂਦਾ। ਕਹਿੰਦੇ ਮਨ ਮੇਰੇ ਭੂਲੇ ਕਪਟ ਨਾ ਕੀਜੇ। ਇਹ ਤੋਂ ਬਾਅਦ 'ਚੋਂ ਨਾਲ ਹੀ ਕਹਿਤਾ ਭਗਤ ਕਬੀਰ ਜੀ ਨੇ, ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਵੇਰਾ ਤੇਰੇ ਹੀ ਪੇ ਲੀਜੇ। ਵੀ ਅੰਤ ਵਾਲਾ ਨਵੇੜਾ ਜਿਹੜਾ ਉਹ ਤੇਰੇ ਤੇ ਲੈਣਾ ਵਾ, ਵੀ ਜਮਾਂ ਨੇ ਜਦੋਂ ਕਰਨਾ ਸਾਰਾ ਸਿਸਟਮ ਸੌ ਹਿਸਾਬ ਕਿਤਾਬ ਹੋਣਾ ਉਹ ਤੇਰੇ ਤੋਂ ਹੀ ਹੋਣਾ ਵਾ, ਉਹ ਅਖੀਰ ਤੇ ਤੇਰੇ ਤੋਂ ਲਿਆ ਜਾਣਾ। ਇਸ ਕਰਕੇ ਤੂੰ ਜਿੰਨੇ ਮਰਜ਼ੀ ਪਰਪੰਚ ਕਰ ਲੈ, ਨਾ ਤੇਰੇ ਧੀਆਂ ਪੁੱਤਰਾਂ ਤੋਂ ਲੈਣਾ, ਨਾ ਤੇਰੀ ਪਤਨੀ ਤੋਂ ਲੈਣਾ, ਨਾ ਤੇਰੇ ਪਰਿਵਾਰ ਤੋਂ, ਉਹ ਤੇਰੇ ਤੋਂ ਹੀ ਲੈਣਾ, ਕਿਉਂਕਿ ਤੂੰ ਬੇਈਮਾਨੀਆਂ ਠੱਗੀਆਂ ਤੂੰ ਕਰਦਾ ਰਿਹਾ। ਵੀ ਲੋਭ ਦੇ ਵੱਸ ਪੈ ਕੇ ਬਹੁ ਪਰਪੰਚ ਕਰ ਪਰਤਨ ਲਿਆਵੈ, ਸੁੱਤ ਦਾਰਾ ਪਿਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਵੇਰਾ ਤੇਰੇ ਹੀ ਪੇ ਲੀਜੇ, ਵੀ ਜਦੋਂ ਅਖੀਰਲਾ ਨਵੇੜਾ ਹੋਣਾ ਫਿਰ ਉਹ ਨਾਨਕ ਬਦਰਾ ਮਾਲਕਾ ਭੀਤਰ ਧਰਿਆ ਆਣ, ਖੋਟੇ ਖਰੇ ਪਰਖੀਆਂ ਸਾਹਿਬ ਕੈ ਦੀਵਾਨ। ਵੀ ਜਿਹੜੇ ਖੋਟੇ ਤੇ ਖਰੇ ਆ, ਖੋਟੇ ਖਰੇ ਬੰਦੇ ਨਹੀਂ, ਜਿਹੜੇ ਸਵਾਸ ਆ ਤੁਹਾਡੇ, ਤੁਹਾਨੂੰ ਸਵਾਸ ਗਿਣ ਕੇ ਦਿੱਤੇ ਆ, ਗਿਣ ਘਾਲਿਆ ਸਭ ਦਿਵਸ ਸਾਸ ਨਾ ਬੜਨ ਘਟਣ ਤਿਲਸਾਰ, ਵੀ ਉਹ ਤੁਹਾਨੂੰ ਗਿਣ ਕੇ ਦਿੱਤੇ ਆ। ਫਿਰ ਜਦੋਂ ਪੰਡ ਬੰਨ੍ਹ ਕੇ ਲੈ ਕੇ ਜਾਂਦੇ ਆ ਜਾਂ ਤੇ ਸੰਸਾਰ ਅੱਗੇ ਨਵੇੜਾ ਹੁੰਦਾ ਵਾ, ਉਹਦੇ ਵਿੱਚ ਇਹੀ ਆ ਵੀ ਤੁਹਾਡਾ ਨਵੇੜੇ ਦੇ ਵਿੱਚ ਉਹ ਕਹਿੰਦੇ ਵੀ ਨਾਨਕ ਬਦਰਾ ਮਾਲਕਾ ਭੀਤਰ ਧਰਿਆ ਆਣ, ਉਹ ਅੱਗੇ ਰੱਖ ਦਿੰਦੇ ਆ ਵੀ ਆਹ ਸਵਾਸ ਇਹਨੇ ਇੰਨੇ ਲੈ ਕੇ ਗਿਆ ਸੀਗਾ। ਤੇ ਖੋਟੇ ਖਰੇ ਪਰਖੀਆਂ ਸਾਹਿਬ ਕੈ ਦੀਵਾਨ, ਵੀ ਕਿਹੜੇ ਖੋਟੇ ਆ ਕਿਹੜੇ ਖਰੇ ਆ। ਤੇ ਜਦੋਂ ਸਾਰੇ ਖੋਟੇ ਆ ਫਿਰ ਉਹ ਕਹਿੰਦੇ ਖੋਟੋ ਪੁੱਠੋ ਰਾਲੀਏ ਬਿਨ ਨਾਵੇਂ ਪਤ ਜਾਏ, ਵੀ ਉੱਥੇ ਫਿਰ ਪੁੱਠੇ ਟੰਗਦੇ ਆ, ਰਾਲ ਦੇ ਪੱਤ ਗਵਾਉਂਦੇ ਆ, ਇੱਜ਼ਤ ਬੇਇੱਜ਼ਤ ਕਰਦੇ ਆ, ਤੇ ਇਦਾਂ ਸੰਸਾਰ ਤੋਂ ਕੰਮ ਚੱਲਦਾ ਏ। ਲੋਭ ਫਿਰ ਮੋਹ ਆ, ਮੋਹ ਪਰਿਵਾਰ ਦੇ ਮੋਹ ਦੇ ਵਿੱਚ ਫਸ ਜਾਂਦਾ ਬੰਦਾ, ਮੋਹ ਦੀ ਫਾਹੀ ਗਲ 'ਚ ਪੈ ਜਾਂਦੀ ਆ। ਇਹੀ ਫਾਹੀ ਅਖੀਰ ਤੇ ਕੱਟੀ ਜਾਂਦੀ, ਕਿਉਂਕਿ ਪਰਿਵਾਰ ਦਾ ਮੋਹ ਨਹੀਂ ਛੱਡ ਸਕਦਾ ਬੰਦਾ। ਮੋਹ ਤੋਂ ਛੱਡਣ ਦਾ ਮਤਲਬ ਇਹ ਨਹੀਂ ਕਿ ਸੰਸਾਰ ਤੋਂ ਭੱਜ ਜਾਣਾ, ਵੀ ਪਰਿਵਾਰ ਤੋਂ ਭੱਜ ਜਾਣਾ, ਜੰਗਲਾਂ 'ਚ ਰਹਿਣ ਲੱਗ ਜਾਣਾ ਜਾਂ ਪਹਾੜਾਂ 'ਚ ਰਹਿਣ ਲੱਗ ਜਾਣਾ, ਇਹਦਾ ਮਤਲਬ ਇਹ ਨਹੀਂ ਹੈਗਾ। ਇਹਦੇ 'ਚ ਗੁਰਬਾਣੀ ਇਹੀ ਕਹਿੰਦੀ ਹੈ ਕਿ ਵੀ ਜਿਹੜਾ ਤੁਸੀਂ ਮੋਹ ਤੋਂ ਉੱਪਰ ਉੱਠੋ, ਤੇ ਵੀ ਇਹ ਇਹ ਆਪਾਂ ਨੂੰ ਕਿਸੇ ਵੀ ਇਤਿਹਾਸ 'ਤੇ ਨਹੀਂ, ਇਤਿਹਾਸ ਦੇ ਵਿੱਚ ਨਹੀਂ ਮਿਲਦਾ ਵੀ ਸਾਧੂ ਸੰਤਾਂ ਪੀਰ ਪੈਗੰਬਰਾਂ ਨੇ ਸੰਸਾਰ ਛੱਡ ਕੇ ਭੱਜ ਗਏ। ਵੀ ਉਹ ਚਲੋ ਜਿਹੜੇ ਵੀ ਹੋਏ ਆ ਉਹ ਪਹੁੰਚੇ ਨਹੀਂ, ਉਹਨਾਂ ਦਾ ਕਿਤੇ ਨਾਮ ਬਾਹਲਾ ਘੱਟ ਆ, ਪਰ ਜਿਹੜੇ ਵੀ ਸੰਸਾਰ ਦੇ ਵਿੱਚ ਰਹੇ ਆ ਉਹ ਸਾਰਿਆਂ ਨੂੰ ਇੱਜ਼ਤ ਮਾਣ ਮਿਲਿਆ ਸੰਸਾਰ ਦੇ। ਜਿਹਨੀ ਵਿੱਚੇ ਮਾਇਆ ਪਾਇਆ, ਆਪਾਂ ਆਨੰਦ ਸਾਹਿਬ 'ਚ ਪੜ੍ਹਦੇ ਨਾ, ਜਿਨੀ ਵਿੱਚੇ ਮਾਇਆ ਪਾਇਆ, ਮਾਇਆ ਦੇ ਵਿੱਚ ਰਹਿ ਕੇ ਪਾ ਲਿਆ ਪਰਮਾਤਮਾ ਨੂੰ, ਉਹ ਅਸਲੀ ਹੈ। ਉਹ ਪਰਮਾਤਮਾ ਦੇ ਆ ਜਿਹੜੇ ਚੁਣੌਤੀਆਂ ਤੋਂ ਭੱਜ ਹੀ ਗਏ। ਜਦੋਂ ਘਰੋਂ ਆ ਅੱਗ ਲੱਗਦੀ ਹੈ, ਕਹਿੰਦੇ ਧੂੰ ਅਰ ਤਾਪ ਕੇਰੀ ਕੇ ਬਸਤਾ ਆਪਦਾ ਕਾ ਮਾਰਾ ਗ੍ਰਹਿ ਤੇ ਨਸਦਾ। ਗੁਰਬਾਣੀ ਕਹਿੰਦੀ ਆਪਦਾ ਕਾ ਮਾਰਾ ਗ੍ਰਹਿ ਤੇ ਨਸਦਾ, ਵੀ ਜਦੋਂ ਆਪਦਾ ਪੈਂਦੀ ਆ ਉਦੋਂ ਫਿਰ ਗ੍ਰਹਿ ਤੋਂ ਭੱਜਦਾ। ਆਹ ਸੰਸਾਰ ਗ੍ਰਹਿ ਆ ਵੀ ਇਹ ਸਰੀਰ ਆ, ਇਹਦੇ ਚੋਂ ਵੀ ਨਿਕਲਣ ਨੂੰ ਮਨ ਭੱਜਦਾ ਤੇ ਸੰਸਾਰ ਘਰੋਂ ਵੀ ਭੱਜਦਾ ਵੀ ਜਦੋਂ ਆਪਦਾ ਪੈਂਦੀ ਆ। ਵੀ ਆਪਦਾ ਕਾ ਮਾਰਾ ਗ੍ਰਹਿ ਤੇ ਨੱਸਦਾ, ਵੀ ਕੋਈ ਆਤਮ ਹੱਤਿਆ ਕਰ ਲੈਂਦਾ ਸਰੀਰ ਚੋਂ ਮਨ ਨੂੰ ਨਿਕਲਦਾ, ਕੋਈ ਉੱਦਾਂ ਮਨ ਨੂੰ ਕੱਢ ਲੈਂਦਾ ਵਾ ਜਿਹਨੂੰ ਵਿਧੀ ਆ, ਤੇ ਕੋਈ ਇਹ ਸੰਸਾਰ ਪਰਿਵਾਰ ਚੋਂ ਨਿਕਲ ਜਾਂਦਾ। ਤੇ ਇਹ ਮਨ ਮੋਹ ਨੂੰ ਪਰਿਵਾਰ ਆ ਜਿਹੜਾ ਕਹਿੰਦੇ ਅਗਨ ਕਟੰਬ ਸਾਗਰ ਸੰਸਾਰ, ਵੀ ਅਗਨ ਕਟੰਬ ਸਾਰਿਆਂ ਨਾਲੋਂ ਪਹਿਲਾਂ ਕਟੰਬ ਹੀ ਅਗਨ ਆ। ਵੀ ਜਦੋਂ ਪਰਿਵਾਰ ਦੇ ਵਿੱਚ ਰਹੋਗੇ, ਇਹ ਸਾਰਿਆਂ ਨਾਲੋਂ ਵੱਡੀ ਅਗਨ ਦਾ ਮਤਲਬ ਇਹ ਨਹੀਂ ਗਾ ਕਿ ਵੀ ਪਰਿਵਾਰ ਨੂੰ ਮਾੜਾ ਚੰਗਾ ਜਾਂ ਫਰਜ਼ਾਂ ਤੋਂ ਭੱਜ ਲਓ। ਇਹਦਾ ਇਹੀ ਹੈ ਕਿ ਵੀ ਇੱਕ ਅਗਨ ਹੈ, ਇਹਦੇ ਤੋਂ ਬਚੋਗੇ, ਜੀਵਨ ਜਾਂਚ ਸਿੱਖੋਗੇ ਗੁਰਬਾਣੀ ਦੇ ਹਿਸਾਬ ਨਾਲ ਤਾਂ ਚੱਲੋਗੇ। ਇਹਦੇ ਉੱਤੇ ਆਪਾਂ ਵੱਖਰੀ ਵੀਡੀਓ ਬਣਾਵਾਂਗੇ ਵੀ ਜੀਵਨ ਜਾਂਚ ਕਿੱਦਾਂ ਚਲਾਉਣੀ ਆ ਪਰਿਵਾਰ ਦੇ ਹਿਸਾਬ, ਗੁਰਬਾਣੀ ਦੇ ਹਿਸਾਬ ਨਾਲ ਪਰਿਵਾਰ 'ਚ ਰਹਿੰਦੇ ਆ ਕਿੱਦਾਂ ਤੁਸੀਂ ਪਰਮਾਤਮਾ ਨੂੰ ਮਿਲ ਸਕਦੇ ਆ।
ਤੇ ਅੱਗੇ ਆਪਣੇ ਇਤਿਹਾਸ ਦੇ ਵਿੱਚ ਕੀ ਕਿਵੇਂ ਉਦਾਹਰਨਾਂ, ਕਿੰਨੀ ਆਪਣੇ ਦਸ ਗੁਰੂ ਸਾਹਿਬਾਨ ਹੋਏ ਆ, ਕਿੰਨੇ ਭਗਤ ਹੋਏ ਆ, ਕਿੰਨੇ ਹੋਰ ਆਪਣੇ ਗੁਰਸਿੱਖ ਹੋਏ ਆ ਜਿਨ੍ਹਾਂ ਨੇ ਬੰਦ ਬੰਦ ਕਟਾਤੇ, ਭਾਈ ਮਣੀ ਸਿੰਘ ਹੋਰ ਖੋਪੜ ਲਵਾਏ ਆ, ਤੇ ਕਿੰਨੀ ਸੰਸਾਰ ਤੋਂ ਅੱਗੋਂ ਭੱਜੇ ਨਹੀਂ ਉਹ, ਭਗੌੜੇ ਨਹੀਂ ਹੋਏ। ਤੇ ਉਹਦੇ ਆਪਾਂ ਵੱਖਰੀ ਵੀਡੀਓ ਬਣਾਵਾਂਗੇ। ਤੇ ਇਹ ਹੈਗਾ ਵਾ ਵੀ ਸੰਸਾਰ 'ਚ ਤੁਸੀਂ ਜਿਉਣਾ ਕਿੱਦਾਂ। ਲੋਭ ਮੋਹ ਆ ਗਿਆ, ਫਿਰ ਹੰਕਾਰ। ਹੰਕਾਰ ਤਾਂ ਬੰਦੇ 'ਚ ਮੁੱਕਦਾ ਨਹੀਂ, ਜਾਂਦਾ ਨਹੀਂ। ਸੰਸਾਰ 'ਚ ਹੰਕਾਰੀ ਤੇ ਹੰਕਾਰੀਆਂ ਨਿੰਦਕਾਂ ਪਿੱਠ ਦੇ, ਪੜ੍ਹਦੇ ਆਪਾਂ ਨਾ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਹੁਣ ਇਹ ਇਹ ਚੀਜ਼ ਅੱਜ ਦੇ ਵਿੱਚ ਕਿੰਤੂ ਪਰੰਤੂ ਇੰਨੀ ਵੱਧ ਗਈ ਵੀ ਨਾਮ ਦਿਓ ਮੁਖ ਲਾਇਆ, ਉਹ ਮੰਦਰ ਘੁੰਮਿਆ ਨਹੀਂ ਕਹਿੰਦੇ। ਇਹ ਜਿਹੜੇ ਦੇਹਰੇ ਮੰਦਰ, ਦੇਹਰਾ ਮੰਦਰ ਨੂੰ ਕਹਿੰਦੇ, ਉਹਨਾਂ ਨੇ ਭਗਤ ਨਾਮਦੇਵ ਜੀ ਨੇ ਸ਼ਬਦ ਲਿਖਿਆ ਨਾਮ ਦਿਓ ਮੁਖ ਲਾਇਆ। ਇਹਦਾ ਅਰਥ ਇਹੀ ਹੈ ਵੀ ਨਾਮ, ਉਹ ਜਿਹੜੇ ਹੰਕਾਰੀ ਪੰਡਤ ਸੀਗੇ ਉਹਨਾਂ ਨੇ ਬਾਹਰ ਕੱਢਤਾ ਭਗਤ ਨਾਮਦੇਵ ਜੀ ਨੂੰ, ਸ਼ੂਦਰ ਸ਼ੂਦਰ ਸੂਦ ਸੂਦ ਕਰ ਮਾਰ ਉਠਾਇਓ, ਕਹਾਂ ਕਰੋ ਬਾਪ ਬੀਠਲਾ। ਕਹਿੰਦੇ ਵੀ ਕਿੱਥੇ ਬਾਪ ਪਿਓ ਮੇਰੇ, ਕਿੱਥੇ ਬੈਠਾ, ਪਰਮਾਤਮਾ ਨੂੰ ਇੱਕ ਮਿਹਣਾ ਮਾਰ ਰਹੇ ਆ ਵੀ ਮੈਨੂੰ ਤਾਂ ਇਹਨੇ ਮੰਦਰ ਚੋਂ ਬਾਹਰ ਕੱਢਤਾ, ਇੱਥੇ ਤਾਂ ਮੈਂ ਭਗਤੀ ਕਰਨ ਆਇਆ ਸੀਗਾ। ਤੇ ਉਹ ਮੰਦਰ ਦੇ ਪਿੱਛੇ ਜਾ ਕੇ ਬਹਿ ਜਾਂਦੇ ਆ, ਆਪਦਾ ਧਿਆਨ ਲਾਉਂਦੇ, ਭਗਤੀ ਕਰਦੇ ਆ। ਤੇ ਫਿਰ ਉਹੀ ਆ ਭਗਤ ਨਾਮਦੇਵ ਜੀ ਆਦੇ ਸ਼ਬਦ ਲੈ, ਫੇਰ ਦੀਆ ਦੇਹੁਰੇ ਕੋ ਨਾਮਾ ਪੰਡੀਆਂ ਕੋ ਪਛਵਾੜ ਲਿਆ। ਵੀ ਪੰਡੀਆਂ ਜਿਹੜੇ ਪੰਡਤ ਸੀਗੇ ਉਹਨਾਂ ਨੂੰ ਪਿੱਠ ਧਰਤੀ ਤੇ ਮੇਰੇ ਵੱਲ ਕਹਿੰਦੇ ਵੀ ਦੇ ਫੇਰ ਦੀਆ ਦੇਹੁਰਾ ਨਾਮੇ ਕੋ, ਨਾਮੇ ਕਰਕੇ ਉਹਨਾਂ ਨੇ ਦੇਹੁਰਾ ਕਮਾਤਾ ਵੀ ਇੱਧਰ ਨੂੰ ਮੰਦਰ ਉਹਨਾਂ ਵੱਲ ਪਿੱਠ ਕਰਤੀ ਤੇ ਮੰਦਰ ਇੱਧਰ ਨੂੰ ਮੂੰਹ ਕਰਤਾ, ਜਿਸ ਤਰ੍ਹਾਂ ਭਗਤ ਨਾਮਦੇਵ ਜੀ ਪਿੱਛੇ ਜਾ ਕੇ ਬਹਿ ਗਏ ਸੀ। ਵੀ ਹੰਕਾਰੀਆਂ ਦਾ ਇੱਥੋਂ ਤੱਕ ਜਿਹੜਾ ਰੱਬ ਇੱਦਾਂ ਹੰਕਾਰੀਆਂ ਨੂੰ ਮਾਰਦਾ ਤੇ ਆਪਣਾ ਹੰਕਾਰੀਆਂ ਨਿੰਦਕਾਂ ਪਿੱਠ ਦੇ ਤੇ ਨਾਮਦੇਵ ਮੁਖ ਲਾਇਆ। ਵੀ ਭਗਤ ਨਾਮਦੇਵ ਜੀ ਭਗਤਾਂ ਦੀ ਪੈਜ ਰੱਖਦਾ ਆਇਆ, ਭਗਤਾਂ ਦੀ ਪੈਜ ਰੱਖਦਾ। ਇੱਦਾਂ ਇਹ ਸੰਸਾਰ ਤੇ ਵੀ ਆਪਾਂ ਹੰਕਾਰ ਨੂੰ ਛੱਡ ਕੇ ਆ ਤੁਸੀਂ ਸਿੱਧੀ ਕਿੱਡੀ ਉਦਾਹਰਨ ਦਿੱਤੀ ਆ ਹੰਕਾਰ ਦੀ। ਤੇ ਹੰਕਾਰ ਤਾਂ ਸਾਰਾ ਫਿਰ ਆਪਾਂ ਨੂੰ ਪਤਾ ਹੀ ਆ, ਤੁਸੀਂ ਵੀ ਸਿਆਣੇ ਆ, ਹੰਕਾਰ ਨਾ ਕੁਛ ਨਹੀਂ, ਗੱਲ ਗੱਲਬਾਤ ਬਣਦੀ ਨਹੀਂ, ਗੱਡੀ ਚੱਲਦੀ ਨਹੀਂ। ਤੇ ਇਹ ਆ ਤੁਹਾਡੇ ਦੁਸ਼ਮਣ ਪੰਜ, ਇਹਨਾਂ ਤੋਂ ਤੁਸੀਂ ਜਿਹੜੇ ਜਿੱਤ ਪਾ ਲਈ ਤੇ ਜਿਨ ਜੀਵਨ 'ਚ ਸਫਲ ਹੋ ਜਾਓਗੇ, ਇੱਥੇ ਦੁਨੀਆ 'ਤੇ ਵੀ ਆਪਣੀ ਇੱਜ਼ਤ ਤੇ ਅੱਗੇ ਵੀ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵੀ ਲੋਕ 'ਚ ਵੀ ਇੱਥੇ ਸੁਖੀ ਤੇ ਪਰਲੋਕ 'ਚ ਵੀ। ਲੋਕ ਪਰਲੋਕ ਉੱਥੇ ਸਵਰਗ ਨਰਕ ਦੀ ਗੱਲ ਇਹ ਆ ਵੀ ਆਪਾਂ ਜਿਹੜੇ ਆਪਣੇ ਮਨੋਵਿਗਿਆਨਕ ਆ ਜਾਂ ਸੰਸਾਰ ਦੀ ਦੌੜ ਇਹ ਲੱਗੀ ਆ, ਜਿਹੜੇ ਸਵਰਗ ਦੀਆਂ ਗੱਲਾਂ ਪਹਿਲਾਂ ਕੀਤੀਆਂ ਸੀਗੀਆਂ ਉਹ ਸਵਰਗ ਇੱਥੇ ਦੁਨੀਆ 'ਤੇ ਲਿਆਇਆ ਜਾਵੇ। ਮਤਲਬ ਜਿੱਦਾਂ ਹਰ ਇੱਕ ਹਰੇਕ ਧਰਮ ਨੇ ਆਪਣੀਆਂ ਆਪਣੀਆਂ, ਕੋਈ ਸ਼ਰਾਬ ਦੀਆਂ ਨਦੀਆਂ ਵਹਿੰਦਾ, ਕੋਈ ਹੂਰਾਂ, ਕੋਈ ਜੋ ਵੀ ਆ, ਕਿਸੇ ਬਾਰੇ ਕੋਈ ਇਹ ਨਹੀਂ ਹੈਗਾ ਵੀ ਹਰੇਕ ਨੇ ਇਹ ਕਲਪਨਾ ਕੀਤੀ ਵੀ ਸਵਰਗ 'ਚ ਇੱਦਾਂ ਫੁੱਲ ਜਾਂ ਜੋ ਜੋ ਵੀ ਜਿਹੜੀਆਂ ਜਿਹੜੀਆਂ ਵਧੀਆ ਗੱਲਾਂ ਕੀਤੀਆਂ ਚੰਗੀਆਂ, ਉਹ ਹੁਣ ਜੇ ਕੋਈ ਵਿਸਤਾਰ ਸਹਿਤ ਗੱਲ ਕਰੀਏ ਕੋਈ ਇਤਰਾਜ਼ਯੋਗ ਨਾ ਹੋ ਜੇ, ਇਸ ਕਰਕੇ ਆਪਾਂ ਵਿਵਾਦਾਂ 'ਚ ਪੈਣਾ ਨਹੀਂ। ਵੀ ਉਹ ਵਿਗਿਆਨ ਦਾ ਜ਼ੋਰ ਲੱਗਾ ਉਹ ਧਰਤੀ ਦੇ ਉੱਤੇ ਪੈਦਾ ਕੀਤੀਆਂ ਜਾਣ ਹਰ ਚੀਜ਼ਾਂ।
ਤੇ ਇਦਾਂ ਹੀ ਇੱਕ ਕਹਾਣੀ ਲਿਖੀ ਆ, ਛੋਟੀ ਜਿਹੀ ਕਹਾਣੀ, ਛੋਟੀ ਜਿਹੀ ਕਹਾਣੀ ਤਾਂ ਕਾਹਦੀ ਆ, ਉਹ ਕਹਿੰਦਾ ਵੀ ਸਵਰਗ 'ਚ ਚੱਲ ਗਏ ਬੰਦੇ ਤੇ ਉੱਥੇ ਰੌਲਾ ਪੈਣ ਲੱਗ ਗਿਆ। ਕਹਿੰਦਾ ਮੈਂ ਗਿਆ, ਜਿਹਨੇ ਲਿਖੀ ਆ ਉਹਦਾ ਨਾਮ ਮੈਂ ਭੁੱਲ ਗਿਆ। ਕਹਿੰਦਾ ਵੀ ਮੈਂ ਚੱਲ ਗਿਆ ਵੇਖਣ, ਵੀ ਕਹਿੰਦਾ ਸਵਰਗ ਦੇ ਵਿੱਚ, ਕਹਿੰਦਾ ਉੱਥੇ ਰੌਲਾ ਬਹੁਤ ਪਈ ਜਾਵੇ ਤੇ ਉਹ ਬੰਦੇ ਕਹਿੰਦੇ ਸੀਗੇ ਵੀ ਸਾਨੂੰ ਵਾਪਸ ਭੇਜੋ ਵਾਪਸ। ਤੇ ਉਹਨੇ ਜਦੋਂ ਪੁੱਛਿਆ ਧਰਮਰਾਜ ਨੂੰ ਵੀ ਇਹ ਸਵਰਗ ਦੇ ਵਿੱਚ ਦੀ ਗੱਲ ਆ, ਕਹਿੰਦੇ ਵੀ ਤੂੰ ਵਾਪਸ ਕਿਉਂ, ਇਹ ਕਾਹਤੋਂ ਵਾਪਸ ਜਾਣ ਨੂੰ ਕਹਿੰਦੇ ਰੌਲਾ? ਕਹਿੰਦਾ ਇਹ ਇਹ ਅਮਰੀਕਨ ਆ, ਸਾਰੇ ਅਮਰੀਕਾ ਤੋਂ ਆਏ ਹੋਏ ਆ, ਕਹਿੰਦਾ ਤੇ ਇਹਦੇ ਨਾਲੋਂ ਚੰਗਾ ਤਾਂ ਅਸੀਂ ਸਾਰੇ ਅਮਰੀਕਾ ਹੀ ਵਧੀਆ ਸੀਗੇ, ਵੀ ਉੱਥੇ ਇੰਨੀਆਂ ਸਹੂਲਤਾਂ, ਇਹਦੇ ਨਾਲੋਂ ਵੱਧ ਸਹੂਲਤਾਂ ਸਾਨੂੰ ਅਮਰੀਕਾ ਦੇ ਵਿੱਚ ਸੀਗੀਆਂ। ਵੀ ਇਹ ਸਵਰਗ ਦੀ ਜੋ ਕਲਪਨਾ ਕੀਤੀ ਹੈ ਇਸ ਲਈ ਨਹੀਂ ਹੈਗੀ। ਇਸ ਕਰਕੇ ਭਗਤ ਕਬੀਰ ਜੀ ਵੀ ਕਹਿੰਦੇ ਆ ਕਿ ਨਰਕ ਸੁਰਗ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ, ਰਹੋ ਚਰਨ ਕਮਲ ਚਰਨ ਕਮਲ ਕੀ ਮੌਜ ਮੈਂ ਰਹੋ ਅੰਤ ਅਰਾਧ। ਵੀ ਨਰਕ ਸੁਰਗ ਤੇ ਮੈਨੂੰ ਰੱਖ ਲਿਆ, ਵੀ ਮੈਂ ਇਹ ਚੀਜ਼ਾਂ 'ਚ ਪਿਆ ਹੀ ਨਹੀਂ। ਇਹ ਵਿਵਾਦ ਹੀ ਬਹੁਤ ਤਕੜਾ ਖੜਾ ਕੀਤਾ ਸੀਗਾ ਜਿਹੜਾ ਇਹਨਾਂ ਨੇ ਅਖੌਤੀ ਲੋਕਾਂ ਨੇ, ਜਿਹੜੇ ਧਾਰਮ ਦਾ ਪ੍ਰਚਾਰ ਕਰਦੇ ਸੀ, ਉਹਨਾਂ ਨੇ ਇੱਕ ਸਵਰਗ ਤੇ ਨਰਕ ਬਣਾਇਆ ਇਸ ਤਰੀਕੇ ਦਾ ਸੀਗਾ ਵੀ ਇਹਨਾਂ ਨੇ ਇਹ ਚੀਜ਼ ਲੋਕਾਂ ਨੂੰ ਫਸਾ ਲਿਆ। ਤੇ ਮੈਂ ਕਹਿੰਦੇ ਜੋ ਸਤਿਗੁਰੂ ਦੇ ਪ੍ਰਸਾਦ ਨਾਲ, ਪਰਮਾਤਮਾ ਦੇ ਜਿਹੜੇ ਪ੍ਰਸਾਦ, ਜਿਹੜੀ ਉਹਨਾਂ ਦੀ ਕਿਰਪਾ ਨਾਲ ਮੈਨੂੰ ਇਹ ਤੋਂ ਬਚਾ ਲਿਆ। ਨਰਕ ਸੁਰਗ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ। ਕਹਿੰਦੇ ਵੀ ਇਹਨਾਂ ਤੋਂ ਮੈਂ ਉੱਪਰ ਉੱਠ ਗਿਆ ਵਾਂ, ਇਹਨਾਂ ਦੋਵਾਂ ਚੀਜ਼ਾਂ ਦੀ ਮੈਨੂੰ ਲੋੜ ਨਹੀਂ ਗੀ। ਤੇ ਇਹ 'ਚ ਕਈ ਸ਼ਬਦ ਹੋਰ ਵੀ ਭਗਤ ਕਬੀਰ ਜੀ ਦੇ ਨਰਕ ਤੇ ਸਵਰਗ ਦੇ ਆਉਂਦੇ ਆ, ਵੀ ਉਹ ਕਹਿੰਦੇ ਇਹ ਉਹ ਨਹੀਂ ਨਰਕ ਸਵਰਗ ਜਿਹੜਾ ਇਹਨਾਂ ਨੇ ਗੱਲਬਾਤ ਕਰਤੀ ਆ, ਵੀ ਉਹ ਗੱਲ ਹੋਰ ਆ। ਇਹ ਕਰਕੇ ਵੀ ਮੈਂ ਇਹਨਾਂ ਤੋਂ ਬਚ ਗਿਆ ਵਾਂ। ਤੇ ਇਸ ਕਰਕੇ ਹੁਣ ਭਗਤ ਭਗਤਾਂ ਨੇ ਵੀ ਆਪਾਂ ਨੂੰ ਸਾਰੀਆਂ ਉਦਾਹਰਨਾਂ ਦੇ ਕੇ ਇਹੀ ਸਮਝਾਇਆ ਕਿ ਸੰਸਾਰ ਦੇ ਵਿੱਚ ਇਹ ਪੰਜ ਤੁਹਾਡੇ ਵਿਰੋਧੀ ਆ, ਵੈਰੀ ਆ, ਤੇ ਇਹੀ ਸੰਸਾਰ ਨੂੰ ਤੁਸੀਂ ਵਿੱਚ ਫਸ ਕੇ ਲੋਕਾਂ ਨਾਲ ਦੁਸ਼ਮਣੀਆਂ ਵੈਰ ਕਮਾ ਰਹੇ ਆ, ਕਿਉਂਕਿ ਸਾਰਿਆਂ ਦੇ ਵਿੱਚ ਪਰਮਾਤਮਾ ਆਪ ਬੈਠਾ। ਆਪਾਂ ਕਹਿੰਦੇ ਆ ਸਾਰਿਆਂ ਦੇ ਵਿੱਚ ਰੱਬ ਆ, ਤੇ ਉਹ ਸਾਰਿਆਂ ਦੇ ਵਿੱਚ ਆਪ ਬੈਠਾ। ਤੇ ਇੱਥੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਵੀ ਆਪਾਂ ਜਿਹੜੀ ਦੁਸ਼ਮਣੀ ਆ, ਵੈਰ ਵਿਰੋਧ, ਈਰਖਾ, ਨਿੰਦਿਆ ਚੁਗਲੀ, ਇਹਨਾਂ ਨੂੰ ਛੱਡੀਏ। ਹੁਣ ਨਿੰਦਿਆ ਚੁਗਲੀ ਸਾਰਾ ਕੁਝ ਹੀ ਆ, ਇਹਨਾਂ ਦੇ ਵੱਖਰਾ ਵੱਖਰਾ ਆਪਾਂ ਅੱਗੇ ਦੀ ਅੱਗੇ ਵੀਡੀਓ ਬਣਾਵਾਂਗੇ, ਜਿਵੇਂ ਜਿਵੇਂ ਪੂਰੇ ਆਪਣੇ ਵਿਸ਼ੇ ਮੇਨ ਚੁਣੇ ਜਾਵਾਂਗੇ। ਅੱਜ ਦਾ ਜਿਹੜਾ ਇਹ ਸੀਗਾ ਵੀ ਦੁਸ਼ਮਣੀ ਆਪਾਂ ਕਿੱਦਾਂ ਦੁਸ਼ਮਣੀ ਪਾਲੀ ਵੀ ਆ ਲੋਕਾਂ ਨਾਲ, ਇਹ ਚੀਜ਼ਾਂ ਨੂੰ ਛੱਡ ਕੇ ਤੇ ਇਹ ਆਪਾਂ ਹੁਣ ਅੱਗੇ ਦੀ ਅੱਗੇ ਆਈ ਜਾਣਗੀਆਂ ਵੀਡੀਓ, ਇੱਦਾਂ ਤੁਹਾਨੂੰ ਬਣਾਵਾਂਗੇ ਬਹੁਤ ਸੋਹਣੀਆਂ, ਜਿੰਨੀਆਂ ਆਪਾਂ ਨੂੰ ਪਰਮਾਤਮਾ ਨੇ ਮੱਤ ਦਿੱਤੀ ਆ ਉਸ ਹਿਸਾਬ ਨਾਲ ਆਪਾਂ ਵੀਡੀਓ ਬਣਾਵਾਂਗੇ। ਤੇ ਤੁਸੀਂ ਦੱਸਿਓ ਵੀ ਅਗਲੀ ਆਪਾਂ ਕਿਹੜੇ ਮੇਨ ਮੁੱਦਾ ਵਿਸ਼ਾ, ਜਿਹੜਾ ਮੁੱਦਾ ਤਾਂ ਚਲੋ ਰਾਜਨੀਤਿਕ ਵਾਲਾ ਕੰਮ ਹੋ ਜਾਂਦਾ, ਕਿਹੜਾ ਵਿਸ਼ਾ ਚੁਣੀਏ ਜਿਹਦੇ ਨਾਲ ਅੱਗੇ ਆਪਾਂ ਚੱਲਿਆ ਗੁਰਬਾਣੀ ਦੇ ਵਿੱਚੋਂ ਅੱਗੇ ਆਪਾਂ ਚੱਲੀਏ ਤੇ ਸਿੱਖਿਆ ਮਿਲੇ। ਜਿੰਨੀ ਕੁ ਮੱਤ ਮੈਨੂੰ ਪਰਮਾਤਮਾ ਨੇ ਦਿੱਤੀ ਉਸ ਹਿਸਾਬ ਨਾਲ ਦੱਸਾਂਗੇ, ਜਿੰਨੀ ਕੁ ਤੁਸੀਂ ਦੱਸ ਸਕਦੇ ਆ ਵੀ ਵੀਡੀਓ ਕਿਵੇਂ ਵਧੀਆ ਬਣ ਰਹੀ ਆ ਜਾਂ ਕੀ ਸਿੱਖਿਆ ਮਿਲਦੀ ਤੁਹਾਨੂੰ ਵੀਡੀਓ ਤੋਂ, ਤੁਸੀਂ ਦੱਸਿਓ। ਤੇ ਆਪਾਂ ਇੱਦਾਂ ਦੀ ਇੱਦਾਂ ਫਿਰ ਨਿੰਦਿਆ ਚੁਗਲੀ ਹੰਕਾਰ ਸਾਰੇ ਐਂ ਉਸ ਹਿਸਾਬ ਨਾਲ ਵਿਸ਼ਿਆਂ 'ਤੇ ਚੱਲਾਂਗੇ ਵਾਰੀ ਸਿਰ ਐਂ ਹਰੇਕ ਨਹੀਂ। ਅੱਜ ਦਾ ਇਹੀ ਸੀਗਾ ਵੀ ਜਿਹੜੀ ਦੁਸ਼ਮਣੀ ਛੱਡੀਏ ਤੇ ਆਪਾਂ ਅਸਲੀ ਦੁਸ਼ਮਣਾਂ ਨੂੰ ਪਛਾਣੀਏ, ਉਹ ਕਿਹੜੇ ਦੁਸ਼ਮਣ।
ਤੇ ਵੀਡੀਓ ਕਿੱਦਾਂ ਦੀ ਬਣਦੀ, ਕੀ ਸਿੱਖਿਆ ਮਿਲੀ, ਤੁਸੀਂ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।